ਬਾਈ ਨੇ ਪੰਜ ਸੌ ਪਝੱਤਰ ਸਟਾਰਟ ਕਰਿਆ। ਬਾਈ ਸਲਾਂਸਰ ਕਿਤੇ ਮਚੋਇਆ ਲੱਗਦਾ ਰੈਡੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ, ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਤੇ ਬਾਈ ਅੱਜ ਸਵਰਾਜ ਵਾਲੇ ਵੀਰਾਂ ਕੋਲ ਖੜੇ ਆ ਆਪਾਂ। ਤੇ ਪਹਿਲਾਂ ਆਪਾਂ ਤੁਹਾਨੂੰ ਮਿਲਾਉਂਦੇ ਆ ਬਾਈ ਬਾਈ ਨਾਲ, ਜੋਤ ਬਾਈ ਤੇ ਗੁਰਜਿੰਦਰ ਵੀਰ ਨਾਲ। ਤੇ ਮਿਲੋ ਸਾਡੇ ਵੀਰਾਂ ਨੂੰ। ਕੀ ਹਾਲ ਹੈ ਗੁਰਜਿੰਦਰ ਵੀਰੇ?
ਵਧੀਆ ਵੀਰੇ।
ਹੋਰ ਜੋਤ ਬਾਈ ਠੀਕ ਠਾਕ ਆ?
ਹਾਂਜੀ।
ਤੇ ਅੱਜ ਬਾਈ ਆਪਾਂ ਤੁਹਾਨੂੰ ਕੋਈ ਟਰੈਕਟਰ ਨਹੀਂ ਦਿਖਾਉਣਾ ਹੈਗਾ, ਟਰੈਕਟਰ ਵੀ ਦਿਖਾਉਂਗੇ ਬਾਅਦ ਚ।
ਹਾਂ, ਗੱਡੀ
ਅੱਜ ਆਪਾਂ ਐਡ ਕਰਨੀ ਗੱਡੀ ਦੀ, ਠੀਕ ਹੈ ਜੀ। ਗੁਰਜਿੰਦਰ ਬਾਈ ਇਹਨਾਂ ਕੋਲ ਗੱਡੀ ਆ brezza, ਠੀਕ ਹੈ ਜੀ। ਤੇ ਆਪਾਂ ਨੂੰ ਬਾਈ ਗੁਰਜਿੰਦਰ ਬਾਈ ਦਊਗਾ ਜਾਣਕਾਰੀ ਗੱਡੀ ਬਾਰੇ।
ਜੋਤ ਦਊਗਾ, ਜੋਤ ਨੂੰ ਜ਼ਿਆਦਾ ਪਤਾ।
ਜੇ ਕੋਈ ਵੀ ਬਾਈ ਗੱਡੀ ਲੈਣ ਦਾ ਚਾਹਵਾਨ ਹੋਇਆ, ਕਿਸੇ ਦਾ ਨਵੀਂ ਗੱਡੀ ਲੈਣ ਦਾ ਮਨ ਹੈ, ਠੀਕ ਹੈ ਜੀ, ਤਾਂ ਆਹ ਗੱਡੀ ਇੱਕ ਵਾਰ ਜ਼ਰੂਰ ਦੇਖ ਲਿਓ ਵੀਡੀਓ 'ਚ, ਗੱਡੀ ਵਧੀਆ ਤੁਹਾਡੇ ਪਸੰਦ ਆ ਜਾਣੀ ਆ। ਤੇ ਆ ਜਾ ਜੋਤ ਵੀਰੇ, ਦਿਖਾ ਦਈਏ ਗੱਡੀ।
ਦਿਖਾਓ ਦਿਖਾਓ ਜੀ।
ਫੋਨ ਹਜੇ ਸਵਰ ਕੇ ਲੱਗਿਆ ਨਹੀਂ ਯਾਰ। ਲੋ ਜੀ, ਗੱਡੀ ਦੀ ਲੁੱਕ ਚੈੱਕ ਕਰੋ ਬਾਈ।
ਖੋਲਣੇ ਕਰਕੇ ਨਹੀਂ ਆਇਆ।
ਗੁਰਜਿੰਦਰ ਵੀਰੇ, ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਲੱਗ ਰਿਹਾ, ਗਿਆਰ੍ਹਵੇਂ ਮਹੀਨੇ ਦੀ
ਦੋ ਹਜ਼ਾਰ ਉੱਨੀ, ਦੋ ਹਜ਼ਾਰ ਉੱਨੀ ਦੇ ਗਿਆਰ੍ਹਵੇਂ ਮਹੀਨੇ ਦਾ ਮਾਡਲ ਆ ਬਾਈ। ਠੀਕ ਠੀਕ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਗਿਆਰ੍ਹਵੇਂ ਮਹੀਨੇ ਦੀ ਸਮਝ ਲਓ ਵੀ।
ਲਾਸਟ ਹੀ ਮਤਲਬ ਆ ਗਿਆ ਫਿਰ। ਗੱਡੀ ਓਰੀਜਨਲ ਆ, ਟਾਇਰ ਨਵੇਂ ਪਏ, ਵੀਲ ਵੀ ਨਵੇਂ ਪਏ ਨੇ, ਵੀਲ ਬੜੇ ਪਏ ਹੋਏ ਨਾ।
ਠੀਕ ਹੈ ਜੀ। ਨਹੀਂ, ਵੀਲ ਵੀਲ ਪਏ ਹੋਏ ਆ, ਟਾਇਰ ਤਾਂ ਬਾਈ ਠੀਕ ਠਾਕ ਜਿਹੀ ਆ, ਕਹਿ ਦਈਏ ਉਹੀ ਜਿਹੜੀ ਗੱਲ ਹੈਗੀ ਗੁਰਜਿੰਦਰ ਵੀਰੇ, ਜਿਹੜੀ ਗੱਲ ਸੱਚੀ ਉਹੀ ਦੱਸਣੀ ਆ।
ਕਿੰਨੇ ਇੰਚੀ ਦੇ ਆ? ਹਾਂ ਹਾਂ, ਆਪਾਂ ਕਿਹੜਾ ਸੋਲਾਂ ਇੰਚ ਦੇ ਹੋਣਗੇ,
ਕਿੰਨੇ ਇੰਚੀ ਆਉਂਦੇ ਟਾਇਰ ਬਾਈ ਇਹ?
ਇਹ ਨਹੀਂ ਸਤਾਰਾਂ ਬਾਈ, ਇਹ ਇਹ ਸਤਾਰਾਂ।
ਸਤਾਰਾਂ।
ਠੀਕ ਆ,
ਹਾਂ, ਇਦਾਂ ਹੀ ਸੀ, ਆਪਾਂ ਕਿਹੜਾ ਕੁਝ ਕੀਤਾ ਇਹਨੂੰ, ਜਿੱਦਾਂ ਆਈ ਉਦਾਂ ਹੀ ਖੜੀ ਆ।
ਠੀਕ ਆ ਬਾਈ। ਤੇ ਬਾਕੀ ਬਾਈ ਗੱਡੀ ਦੇਖਣ ਨੂੰ ਤਾਂ ਵਧੀਆ, ਹਲਕੇ ਫੁਲਕੇ ਬੰਪਰਾਂ ਤੇ ਮਾੜੇ ਮੋਟੇ ਹੈਗੇ ਆ ਸਕ੍ਰੈਚ ਪਏ ਹੋਏ, ਠੀਕ ਹੈ, ਇਹਦਾ ਨਾਰਮਲ ਗੱਲ ਆ।
ਨਾਰਮਲ ਜੀ ਗੱਲ।
ਪੀ ਬੀ ਦਸ ਨੰਬਰ ਆ ਬਾਈ ਲੁਧਿਆਣੇ ਦਾ, ਠੀਕ ਹੈ ਜੀ।
ਬਾਕੀ ਆਪਣਾ ਓਰੀਜਨਲ ਆ, ਨੰਬਰ ਵੀ ਵੀ ਆਈ ਪੀ ਆ, ਸੱਤਰ ਅਠਾਸੀ।
ਸਤੱਤਰ ਅਠਾਸੀ ਨੰਬਰ ਆ ਬਾਈ, ਵੀ ਆਈ ਪੀ ਨੰਬਰ ਆ ਬਾਈ ਕਹਿੰਦਾ, ਠੀਕ ਹੈ ਜੀ।
ਹੂੰ
ਤੇ ਬਾਕੀ ਗਜਿੰਦਰ ਵੀਰੇ, ਤੂੰ ਤਾਂ ਗੱਡੀ ਹੁਣ ਮੇਰੇ ਹਿਸਾਬ ਨਾਲ ਤੂੰ ਹੀ ਵੱਧ ਚਲਾਉਣਾ, ਕਿਵੇਂ ਗੱਡੀ ਚਲਾਈ ਤੂੰ?
ਹਾਂ, ਗੱਡੀ ਆ ਵਧੀਆ ਇੱਕ, ਹਾਂ ਚਲਾਈ ਵਧੀਆ।
ਠੀਕ ਹੈ, ਸਸਪੈਂਸ਼ਨ ਓਕੇ ਗੱਡੀ ਦੀ ਹੈ ਨਾ?
ਹੂੰ, ਗੱਡੀ ਓਕੇ ਆ।
ਠੀਕ ਹੈ ਬਾਈ।
ਬਾਕੀ ਜਿਹੜੇ ਮੇਰੇ ਵੀਰ ਬਾਰ
ਮਾੜੀ ਵਿੱਚੋਂ ਦਿਖਾਉਂਦੇ ਆ ਬਾਈ ਖੋਲ ਕੇ ਇੰਟੀਰੀਅਰ ਕਿਹੋ ਜਿਹਾ ਗੱਡੀ ਦਾ। ਲੋ ਜੀ, ਇੰਟੀਰੀਅਰ ਹੀ ਬਿਲਕੁਲ ਨਵੀਂ ਗੱਡੀ ਆ ਮਿੱਤਰੋ। ਬਾਈ ਉਹ ਕਹਿੰਦੇ ਹੁੰਦੇ ਆ ਉੱਥੇ ਵਾਲੇ ਪੀ ਬੀ ਤੇਰਾਂ ਕਾਰਾਂ ਆ, ਪੀ ਬੀ ਤੇਰਾਂ ਵਾਲੇ।
ਕਿਹੜੇ ਟੀਵੀ ਤੇ ਰਾਂ
ਡੀਜ਼ਲ ਗੱਡੀ ਅਗਲੇ ਐਵੇਂ ਦੱਸਦੀ।
ਇੰਟੀਰੀਅਰ ਦੀ ਜਮਾਂ ਨਵੀਂ ਆ।
ਮੈਨੂੰ ਲੱਗਦਾ ਪੈਟਰੋਲ ਕਿੰਨੇ ਚ ਆ ਗਈਆਂ ਤੀ ਇਹ?
ਪੈਟਰੋਲ ਬਾਈ ਵੀਹ ਤੇ ਬਾਅਦ ਆ ਗਈਆਂ ਸੀ, ਉਹਦੇ ਬਾਅਦ ਚ ਤਾਂ ਸਾਰੀਆਂ ਡੀਜ਼ਲ ਉਹ ਹੋਈਆਂ ਪੈਟਰੋਲ।
ਇਹ ਡੀਜ਼ਲ ਆਪਣੇ ਪੈਟਰੋਲ ਹੈ ਨਾ।
ਹਾਂ, ਇਹ ਬਾਈ ਡੀਜ਼ਲ ਹੈ ਡੀ ਡੀ ਆਈ ਐਸ, ਠੀਕ ਹੈ ਜੀ। ਮਾਡਲ ਵਿੱਚ ਵਾਲਾ ਹੈ ਨਾ ਬਾਈ ਇਹ
ਡੀ ਆਈ।
ਇਹ ਬੀ ਡੀ ਆਈ ਮਾਡਲ ਹੈ ਬਾਈ, ਠੀਕ ਹੈ। ਇੱਕ ਇਹਦੇ ਟੌਪ ਵਾਲਾ ਮਾਡਲ ਹੁੰਦਾ, ਇੱਕ ਬੀ ਡੀ ਬੀ ਡੀ ਤੋਂ ਥੱਲੇ ਵਾਲਾ ਵੀ ਹੁੰਦਾ, ਠੀਕ ਹੈ।
ਹੂੰ
ਇਹਦੇ ਵਿੱਚ ਜਾਣੀ ਕਿ ਜਿਹੜਾ ਮਿਊਜ਼ਿਕ ਸਿਸਟਮ ਸਿੰਪਲ ਹੁੰਦਾ ਹੈ ਤੇ ਏਅਰ ਬੈਗ ਦੋ ਹੁੰਦੇ, ਇੱਕ ਇੱਧਰਲੀ ਸਾਈਡ ਇੱਕ ਏਅਰ ਬੈਗ, ਇੱਕ ਸਟੀਅਰਿੰਗ ਦੇ ਵਿੱਚ, ਠੀਕ ਹੈ। ਬਾਕੀ ਬਾਈ ਗੱਡੀ ਵਿੱਚੋਂ ਜਮਾਂ ਹੀ ਸਾਫ਼ ਹੈ, ਐਨ ਓਕੇ। ਪਿੱਛੋਂ ਵੀ ਦੇਖ ਲਓ ਜੀ। ਲਓ ਜੀ, ਪੂਰੀ ਸਾਂਭ ਕੇ ਰੱਖੀ ਹੋਈ ਆ ਗੱਡੀ ਬਾਈ। ਤੇ ਇੱਕ ਵਾਰ ਤੁਹਾਨੂੰ ਆਪਾਂ ਇਹਦਾ ਬੌਂਡ ਵੀ ਚੱਕ ਕੇ ਦਿਖਾਉਂਦੇ ਆ ਬਾਈ ਗੱਡੀ ਦਾ। ਆਪਾਂ ਐਂ ਤੁਹਾਡੀ ਤਸੱਲੀ ਕਰਾਉਣੀ ਆ ਵੀ ਜਿਹੜਾ ਵੀ ਮੇਰਾ ਵੀਰ ਦੇਖਣ ਆਵੇ ਨਾ ਗੱਡੀ, ਉਹਦੀ ਤਸੱਲੀ ਹੋ ਜਾਵੇ। ਖੋਲ ਦੇ ਮਾੜਾ ਯਾਰ ਬਾਈ। ਮੂਹਰੇ ਤੇ ਵੀ ਜਾਲੀ ਮੈਂ ਨਾ ਦੂਈ ਪਵਾਈ ਹੋਈ ਆ ਨਾ ਉਹਦੀ ਆ ਇਹ ਆਪਣੀ ਨਾ, ਇਹ ਜਾਲੀ ਉਹਦੇ ਵਾਲੀ ਨਹੀਂ ਹੈਗੀ।
ਆਪਾਂ ਜੱਗੂ ਵੀਰ, ਆਪਾਂ ਕੁਝ ਨਹੀਂ ਕੀਤਾ, ਜਿੱਦਾਂ ਆਈ ਉਦਾਂ ਹੀ ਆ।
ਕਿਹੜੀ ਗੱਡੀ ਨੂੰ ਹੁੰਦੀ ਆ ਇਹ?
ਰੇਂਜ ਰੋਵਰ ਵਾਲੀ।
ਰੇਂਜ ਰੋਵਰ ਵਾਲੀ। ਹਾਂ
ਹੂੰ ਲੋਕ ਤਾਂ ਨਹੀਂ ਹੋ ਜੂਗੀ
ਬਾਈ, ਤੈਨੂੰ ਬੌਂਡ ਵੀ ਨਹੀਂ ਖੋਲਣਾ ਆਉਂਦਾ ਯਾਰ, ਉਹਦੇ ਇਹਦੇ ਖੋਲਣਾ ਨਹੀਂ ਮਨ ਲੱਗਦਾ ਯਾਰ।
ਦਾਦਾ।
ਲੈ
ਹੁਣ ਇਹ ਨਹੀਂ ਕਹਿਣਾ ਵੀ ਜੋਤ ਨੇ ਖੋਲਿਆ ਇਹਨੇ ਮੇਰੇ ਹੱਥ ਲਾਇਆ।
ਨਹੀਂ ਨਹੀਂ ਨਹੀਂ, ਆ ਲਓ ਬਾਈ। ਬਾਈ ਆ ਨਾ ਧੋਤੀ ਧੂਤੀ ਵੀ ਨਹੀਂ ਹੈ ਇੰਜਣ, ਮੈਨੂੰ ਤਾਂ ਲੱਗਦਾ ਨਹੀਂ ਕਦੇ ਵੀ ਪਾਣੀ ਵੱਜਿਆ ਹੋਊਗਾ ਸੌਖਾ ਜਿਹਾ ਇਹਦੇ ਪਰ। ਗੱਡੀ ਸਾਰੀ ਓਰੀਜਨਲ ਆ ਬਾਈ, ਆ ਚੈੱਕ ਕਰ ਲਓ। ਸਸਪੈਂਸ਼ਨ ਸਾਰੀ ਗੱਡੀ ਓਰੀਜਨਲ ਆ, ਕਿਸੇ ਪਾਸੇ ਤੇ ਉਹ ਨਹੀਂ ਖੁੱਲੀ ਹੋਈ। ਆ ਦੇਖ ਲਓ, ਆ ਵੀ ਸਾਰੇ ਟੱਕ ਟੁੱਕ ਨਾਲ ਦੇ ਹੀ ਇਹਦੇ। ਠੀਕ ਹੈ ਜੀ, ਆ ਆ ਚੀਜ਼ਾਂ ਸਾਰਾ ਕੁਝ ਓਕੇ ਆ, ਕੋਈ ਉਹ ਨਹੀਂ ਹੈਗੀ। ਠੀਕ ਹੈ, ਆ ਵੀ ਫੱਟੀਆਂ ਫੁੱਟੀਆਂ ਸਾਰੀਆਂ ਨਾਲ ਦੀਆਂ ਬਾਈ, ਆ ਵੀ ਸਾਰਾ ਕੁਝ ਨਾਲ ਦਾ ਹੀ ਆ।
ਨਹੀਂ ਹੁੰਦਾ ਕੋਈ
ਠੀਕ ਹੈ ਜੀ, ਬਾਕੀ ਡੀਜ਼ਲ ਇੰਜਣ ਆ। ਤੇ ਕਹਿੰਦੇ ਦੀ ਐਵਰੇਜ ਤਾਂ ਸੋਹਣੀ ਰੈਟਰ ਇਹਦੀ ਗੱਡੀ ਦੀ ਹੈ ਨਾ।
ਇਹ ਤਾਂ ਨਹੀਂ ਕੀਤੀ। ਹੂੰ ਟਰੈਕਟਰ ਮੂੰਹ ਤੇ ਚੜੀ ਜਾਂਦੇ ਨੇ ਕਿਉਂਕਿ ਗੱਡੀ ਦੀ ਐਡ ਪਹਿਲੀ ਵਾਰੀ ਕਰਨ ਲੱਗੇ ਆ ਨਾ।
ਹੋਰ ਯਾਰ ਗੱਡੀ ਦੀ ਪਹਿਲੀ ਵਾਰ ਲੱਗਿਆ ਬਾਈ ਕਰਨ ਨਾ, ਗੱਡੀ ਆਪਣੇ ਹੈਗੀ ਰਿਸ਼ਤੇਦਾਰਾਂ ਕੋਲ, ਐਵਰੇਜ ਠੀਕ ਹੈ। ਐਵਰੇਜ ਕਹਿੰਦੇ ਵੀ ਇਹਦੀ ਤੇਈ ਚੌਵੀ ਦੀ ਐਵਰੇਜ ਨਾਰਮਲ ਜੀ ਕੱਢਦੀ ਆ ਇਹ ਬੱਲਾ ਦੇ ਫਿਰ।
ਹਾਂ ਹੂੰ ਇੰਜਨ ਦੇ ਹਿਸਾਬ ਨਾਲ ਤਾਂ ਜੱਗੂ ਕੱਢਣੀ ਹੋ ਆ।
ਹੈਂ ਬਿਲਕੁਲ ਉਹੀ ਗੱਲ ਆ ਜੀ ਬਾਈ। ਮੇਰੇ ਕੋਲ ਦੂਈ ਆ ਪੈਟਰੋਲ ਆ, ਉਹਦੀ ਐਵਰੇਜ ਮੈਂ ਕਹਾਂ ਠੀਕ ਠਾਕ ਜੀ ਉਹ ਬਾਈ।
ਪੈਟਰੋਲ ਤਾਂ ਫਿਰ ਹੁੰਦੀ ਓ ਆ।
ਹਾਂ, ਉਹਦੀ ਐਵਰੇਜ ਠੀਕ ਠਾਕ ਜੀ ਉਹ ਹੈ।
ਤੇਰੇ ਕੋਲ ਵੀ ਵੀਡੀਆਈ ਓ ਆ, ਉਹ ਜ਼ੈਡ ਡੀ ਆਈ ਆ, ਵੀਡੀਆਈ ਆ।
ਨਹੀਂ ਨਹੀਂ, ਆਹੀ ਆ, ਇਹੀ ਮਾਡਲ ਆ ਉਹ ਬੀ ਐਕਸ ਆਈ।
ਅੱਛਾ, ਇਹ ਵੀ ਅਲੱਗ ਅਲੱਗ ਹੈ।
ਹਾਂ, ਤੇ ਬਾਕੀ ਬਾਈ ਚੱਲੀ ਵੀ ਇੰਦਰ ਵੀਰੇ ਕਿੰਨਾ ਕੁ ਮਾੜਾ ਦਿਖਾ ਦੇ ਯਾਰ
ਇਹ ਤਾਂ ਦਿਖਾਈ ਵੀ ਕਿੰਨੀ ਸਾਰੀ ਚੱਲੀ ਪਝੱਤਰ
ਮੇਰੇ ਹਿਸਾਬ ਨਾਲ।
ਚੁਹੱਤਰ ਪਝੱਤਰ ਦੇ ਨੇੜੇ ਤੇੜੇ ਹੋਊ।
ਇੱਕ ਮਿੰਟ ਬਾਈ, ਤੁਹਾਨੂੰ ਆਪਾਂ ਇਹਦੀ ਰੀਡਿੰਗ ਵੀ ਚੈੱਕ ਕਰਾਉਂਦੇ ਆ ਵੀ ਕਿੰਨਾ ਕੁ ਚੱਲੀ ਹੋਈ ਆ। ਠੀਕ ਹੈ ਜੀ, ਪੂਰਾ ਵੀਡੀਓ ਦੇਖਿਓ। ਆਪਾਂ ਤੁਹਾਨੂੰ ਬਾਈ ਨਾਲ ਕੋਲ ਟਰੈਕਟਰ ਵੀ ਖੜੇ ਆ, ਉਹ ਵੀ ਦਿਖਾਉਣੇ ਆ ਬਾਈ ਵਿੱਚ ਕੱਟੇ ਹੋਏ। ਲਓ ਜੀ,
ਚੁਰਾਨਵੇਂ ਨਹੀਂ, ਪਝੱਤਰ ਇੱਕ ਸੌ ਛਿਆਨਵੇਂ।
ਪਝੱਤਰ ਹਜ਼ਾਰ ਦੇ ਕਰੀਬ ਚੱਲੀ ਬਾਈ, ਪਝੱਤਰ ਇੱਕ ਸੌ ਛਿਆਨਵੇਂ।
ਆ ਜਿੰਨੀ ਵੀ ਚੱਲੀ ਆ ਬਸ ਜੈਨੂਅਲ ਚੱਲੀ ਹੋਈ ਆ ਇਹ।
ਠੀਕ ਆ ਬਾਈ। ਬਾਈ ਕਹਿੰਦਾ ਜਿਹੜੀ ਚੱਲੀ ਹੋਈ ਪਝੱਤਰ ਹਜ਼ਾਰ ਜੈਨੂਅਨ ਚੱਲੀ ਹੋਈ ਆ, ਤੁਸੀਂ ਆਪਣੀ ਤਸੱਲੀ ਵੀ ਕਰਾ ਸਕਦੇ ਆ। ਠੀਕ ਹੈ ਜੀ, ਜਿਹਨੇ ਵੀ ਬਾਈ ਲੈਣੀ ਹੋਈ, ਕੋਈ ਚਾਹਵਾਨ ਹੋਇਆ, ਠੀਕ ਹੈ ਜੀ, ਤਾਂ ਬਾਈ ਨਾਲ ਨਾਲ ਜ਼ਰੂਰ ਸੰਪਰਕ ਕਰਿਓ। ਤੇ ਗੱਡੀ ਬਾਈ, ਗੱਡੀ ਰੋਪੜੇ ਆਉਂਦੀ ਆ ਇਹ?
ਨਹੀਂ, ਇਹ ਅੱਜ ਲੈ ਕੇ ਆਂਦੀ ਆਪਾਂ,
ਅੱਛਾ, ਅੱਜ ਇਹ ਗੱਡੀ ਆਪਣਾ ਉੱਦਾਂ ਆਪਣੇ ਘਰੇ ਹੁੰਦੀ ਆ।
ਘਰੇ ਖੜਦੀ
ਘਰੇ ਖੜੀ ਹੁੰਦੀ ਆ।
ਠੀਕ ਆ, ਤੇ ਬਾਈ ਨਾਲ ਤਾਂ ਬਾਈ ਪਿੰਡ ਇੱਧਰ ਸਮਰਾਲੇ ਦੇ ਲਾਗੇ ਪੈ ਜਾਂਦਾ।
ਆ।
ਆਪਾਂ ਨੰਬਰ ਦੇ ਦਾਂਗੇ, ਗੁਰਜਿੰਦਰ ਵੀਰ ਦਾ ਹੀ ਨੰਬਰ ਨੋਟ ਕਰਿਓ, ਬਾਈ ਨੂੰ ਕੰਟੈਕਟ ਕਰਿਓ ਜਿਹਨੇ ਕਰਨਾ ਹੋਇਆ। ਠੀਕ ਆ ਬਾਈ, ਆਪਣਾ ਨੰਬਰ ਦੇ।
ਅਗਲਾ ਵੀਡੀਓ ਨਹੀਂ ਦੇਖਦਾ ਇਹਦਾ।
ਆ ਸਕਿੱਪੇ ਕਰਦਾ ਬੜੀ ਜਗ੍ਹਾ ਦਾ ਅਗਲਾ ਤੇ ਨੰਬਰ ਥੱਲੇ ਲਿਖਦੀ ਹੈ।
ਨਹੀਂ ਯਾਰ, ਨਹੀਂ ਨਹੀਂ, ਨੰਬਰ ਦਿਓ ਬਾਈ ਗਿੰਦਰ ਵੀਰੇ, ਨੰਬਰ ਬੋਲ ਦੇ।
ਨੰਬਰ ਮੈਂਸ਼ਨ ਕਰਦੀ ਥੱਲੇ ਵੀਰੇ।
ਨਹੀਂ ਨਹੀਂ, ਇੱਕ ਵਾਰ ਬੋਲ ਵੀ ਦੇ ਯਾਰ।
ਹਾਂ, ਇਹ ਨਹੀਂ ਆਪਣਾ ਕਰਨਾ ਨਾ।
ਨੰਬਰ ਵੀਰੇ ਨੌਂ ਅੱਠ ਸੱਤ ਅੱਠ ਦੋ ਦੋ ਪੰਜ ਅੱਠ ਨੌਂ ਅੱਠ।
ਠੀਕ ਆ ਬਾਈ, ਸੁਣ ਲਿਓ ਬਾਈ ਨੇ ਕਿਹਾ ਕਿਹਾ ਅੰਗਰੇਜ਼ੀ 'ਚ। ਠੀਕ ਹੈ ਜੀ। ਤੇ ਬਾਈ ਫਰਕ ਹੁੰਦਾ ਕੰਪਨੀ ਕੰਪਨੀ ਦਾ, ਵਧੀਆ ਕੰਪਨੀ ਆ, ਉਹ ਹਿਸਾਬ ਨਾਲ ਇਹ ਅੰਗਰੇਜ਼ੀ 'ਚ ਗੱਲ ਕਰਦੇ ਬਾਈ। ਬੜੇ ਅਫਸਰਾਂ ਨਾਲ ਮਿਲਦੇ ਜੁਲਦੇ ਰਹਿੰਦੇ, ਉਹਨਾਂ ਨਾਲ ਫਿਰ ਜ਼ਿਆਦਾਤਰ ਅੰਗਰੇਜ਼ੀ 'ਚ ਕਰਦੇ ਨੇ ਡਿਸਕਸ਼ਨ ਇਹ।
ਨਹੀਂ ਨਹੀਂ, ਬੜੇ ਅਫਸਰਾਂ ਨਾਲ
ਇੰਦਰ ਵੀਰੇ, ਟਰੈਕਟਰ ਦਾ ਕੰਮ ਕਿਵੇਂ, ਠੀਕ ਆ?
ਟਰੈਕਟਰ ਠੀਕ ਆ ਵੀਰੇ।
ਟਰੈਕਟਰ ਬਾਈ ਰੱਬ ਸੁੱਖ ਰੱਖੇ, ਖਾਦੇ ਖੜਾ ਲਏ ਤੁਸੀਂ।
ਅੱਜ ਮੰਗਾ ਲਏ ਆਪਾਂ ਨੇ ਚਾਰ ਪਚਵੰਜਾ।
ਅੱਛਾ, ਮੈਂ ਕਹਿੰਦਾ ਤੁਸੀਂ ਦੇ ਦੇਣ ਇੱਕ ਦੋ ਦਿਨ 'ਚ, ਤੁਸੀਂ ਤਾਂ ਦੇਣੇ ਹੁੰਦੇ ਆਪਾਂ ਇਕੱਠੇ ਹੀ ਮੰਗਾਉਂਦੇ ਹੁੰਦੇ ਆ।
ਦੇ ਦਾਂਗੇ, ਲਊਗੇ, ਦੇਣੇ ਨੇ।
ਠੀਕ ਹੈ। ਇੱਕ ਬਾਈ ਫੋਰ ਬਾਈ ਫੋਰ ਵੀ ਖੜਾ ਆਇਆ ਵਾ, ਇਹ ਵੀ ਆਰਡਰ ਤੇ ਮੰਗਾਇਆ ਵਾ ਕਿਸੇ ਦਾ?
ਹੂੰ, ਇਹ ਵੀ ਆਰਡਰ ਦਿਆ ਹੈ। ਉਹ ਬੰਦੇ ਨੇ ਕੋਈ ਦਿਨ ਦੁਨ ਦਿੱਤਾ ਹੋਇਆ, ਉਹਦੇ ਲੈ ਕੇ ਜਾਣਾ।
ਅੱਛਾ, ਠੀਕ ਆ, ਠੀਕ ਆ। ਕਿਸੇ ਨੂੰ ਬਾਈ ਕੋਈ ਤੁਹਾਡਾ ਗਾਹਕ ਹੁੰਦਾ, ਉਹਨੂੰ ਸਾਡਾ ਵੀ ਵਿਕਾ ਦੇ ਕਰੋ ਯਾਰ।
ਯਾਰ ਇਹ ਵੀ ਤਾਂ ਤੁਹਾਡੀ ਏਜੰਸੀ ਨਹੀਂ ਦੇਖ ਲੈ, ਇੱਥੇ ਹੀ ਅਲੱਗ ਹੋਣ ਦੀ ਗੱਲਾਂ ਕਰਦਾ।
ਨਹੀਂ ਯਾਰ, ਕਹਿਣ ਨੂੰ ਹੈ ਯਾਰ ਜੋਤ ਬਾਈ, ਕਹਿਣ ਨੂੰ ਹੈ, ਕਹਿਣ ਕਹਿਣ ਨੂੰ ਹੈ। ਚੱਲ ਕੋਈ ਗੱਲ ਨਹੀਂ।
ਨਹੀਂ ਯਾਰ, ਅਸੀਂ ਤਾਂ ਨਹੀਂ ਕਹਿੰਦੇ, ਸਾਡੇ ਤਾਂ ਮਨਾਂ 'ਚ ਹੈ ਨਹੀਂ ਫਰਕ ਜੇ ਵੀ ਤੁਹਾਡੇ ਹੋਊਗਾ ਬਾਈ ਅਸੀਂ ਦੇ
ਹੈਂ? ਨਹੀਂ ਬਾਈ, ਅਸੀਂ ਤਾਂ ਹਾਂ ਨਹੀਂ, ਸਾਡੇ ਮਨਾਂ 'ਚ ਵੀਰੇ ਕੋਈ ਫਰਕ ਨਹੀਂ ਹੈਗਾ। ਆਇਆ ਥੋੜ੍ਹਾ ਇੱਕ ਵਾਰ ਆ ਵੀ ਟਰੈਕਟਰ ਖਾਦੀ। ਪੁਰਾਣੇ ਕਿਹੜੇ ਕਿਹੜੇ ਆਪਣੇ ਕੋਲ? ਪੁਰਾਣੇ ਬਾਈ ਖਾਸੇ ਖੜ ਗਏ ਇਹਨਾਂ ਕੋ ਆ ਕੇ। ਤੇ ਤੁਸੀਂ ਯਾਰ
ਇਹ ਇਹ ਇੱਧਰ ਥੋੜੇ ਨੇ ਹਜੇ, ਉੱਧਰ ਖੜੇ ਨੇ ਦੂਜੀ ਪਾਸੇ।
ਪੁਰਾਣੇ ਵੇਚੀ ਜਾਇਆ ਕਰੋ ਨਾਲ ਦੀ ਨਾਲ ਯਾਰ।
ਹਜੇ ਥੋੜਾ ਜਿਹਾ ਠੰਡਾ ਚੱਲਦਾ ਕੰਮ।
ਹਾਂ, ਕੰਮ ਹੈ ਉਹ ਠੰਡਾ ਹੈ। ਇੱਕ ਬਾਈ ਨਾਲ ਕੋਲ ਬਾਈ ਮਹਿੰਦਰਾ ਆ ਗਿਆ ਪੰਜ ਸੌ ਪਝੱਤਰ, ਜਿਹਦੀ ਵੱਧ ਡਿਮਾਂਡ ਰਹਿੰਦੀ ਆ।
ਹਾਂ,
ਪੰਜ ਸੌ ਪਝੱਤਰ ਟਰੈਕਟਰ ਬਾਈ, ਮਾਡਲ ਕਿਹੜਾ ਇਹ? ਸੋਲਾਂ ਮਾਡਲ ਆ ਨਾ।
ਸੋ
ਲੋ ਜੀ, ਕਰੋ ਚੈੱਕ ਕੰਡੀਸ਼ਨ ਟਰੈਕਟਰ ਦੀ।
ਇਹ ਮਾਰ
ਟਾਇਰ ਬਾਈ ਕੇਂਦਰ ਟਾਇਰ ਤੇਰਾਂ ਦੀ ਪਾਏ ਵੇ ਇਹਨੂੰ, ਇਹ ਤੇਰਾਂ ਟਾਇਰਾਂ ਵਾਲਾ ਹੀ ਆ ਇਹ, ਚੌਦਾਂ ਚ ਵੀ ਆਉਂਦਾ ਇਹ।
ਇਹ ਨਾਲ ਆਉਂਦਾ ਹੋਊਗਾ, ਬਟ ਉਹਨਾਂ ਨੇ ਕਿਹੜਾ ਨਾਲ ਦੇ ਟਾਇਰ ਨਹੀਂ ਮੈਨੂੰ ਤਾਂ ਲੱਗਦਾ ਹਨਾ।
ਸੋਲਾਂ
ਦੇਖੋ ਨਾਲ ਦੇ ਹੋਣੇ ਟਾਇਰ ਮੈਨੂੰ ਲੱਗਦਾ ਚਾਰੇ।
ਆ ਪਏ ਵੇ, ਮੁੱਲੇ ਪਏ ਵੇ ਆ,
ਨਹੀਂ ਯਾਰ,
ਮੁਰਲੇ
ਪਿਛਲੇ ਵੀ ਪਏ ਵੇ ਆ।
ਮੈਨੂੰ ਤਾਂ ਨਹੀਂ ਲੱਗਦਾ।
ਤੇਰਾਂ ਦੇ ਟਾਇਰਾਂ ਵਾਲਾ ਬਾਈ ਪੰਜ ਸੌ ਪਝੱਤਰ। ਜੇ ਕੋਈ ਹੋਇਆ ਚਾਹਵਾਨ ਨਾ ਪੰਜ ਸੌ ਪਝੱਤਰ ਦਾ ਬਾਈ, ਬਾਈ ਇਹਨਾਂ ਕੋਲ ਆ ਕੇ ਜ਼ਰੂਰ ਦੇਖ ਲਿਓ। ਤੇ ਡਿਮਾਂਡ ਕਰਦੇ ਆ ਇਹ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ, ਚਾਰ ਚਾਲੀ, ਸਾਢੇ ਚਾਰ ਕੁਛ ਇੱਥੇ ਮੰਗਦੇ ਆ। ਬਾਕੀ ਦਾ ਸੌਦਾ ਬਾਈ ਇਹਦਾ ਮੌਕੇ ਤੇ ਹੋ ਜਾਊਗਾ।
ਟਾਇਰ ਚੇਂਜ ਨੇ।
ਠੀਕ ਹੈ ਜੀ।
ਅੱਗੇ ਬਾਕੀ ਨਹੀਂ ਕਰਿਆ।
ਬਾਕੀ ਇਹ ਤੋਂ ਇਲਾਵਾ ਫਾਰਮ ਟਰੈਕ ਪੰਤਾਲੀ ਵੀ ਖੜਾ ਜੀ। ਲੋ ਜੀ, ਇਹ ਵੀ ਕਰੋ ਚੈੱਕ। ਫਾਰਮ ਪੰਤਾਲੀ, ਟਾਇਰ ਹੈਗੇ ਆ ਜੀ ਪੈਂਹਠ ਸੱਤਰ ਪੈਸੇ, ਨਾ ਸੱਠ ਕੁ ਪੈਸੇ ਟਾਇਰ ਹੈਗੇ ਆ ਟਰੈਕਟਰ ਦੇ। ਠੀਕ ਹੈ ਜੀ। ਇਹਦੇ ਇਲਾਵਾ ਇੱਧਰ ਡੀ I ਤਿੰਨ ਸੌ ਪਚਾਨਵੇਂ ਟਰਬੋ ਇੰਜਣ 'ਚ ਇਹ ਵੀ ਖੜਾ ਜੀ। ਇਹਦੇ ਨਾਲ ਤਾਂ ਬਾਈ ਇੱਕ ਸਾਡੇ ਕੋਲ ਵੀ ਖੜਾ ਹੈਗਾ।
ਤਿੰਨ ਸੌ ਪਚਾਨਵੇਂ
ਹਾਂ, ਯਾਨੀ ਕਿ ਫਰਕ ਫਰਕ ਵੀਰੇ ਇੰਨਾ ਹੀ, ਤੁਹਾਡੇ ਵਾਲਾ ਸਿੰਪਲ ਆ, ਸਾਡੇ ਵਾਲਾ ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ, ਡਬਲ ਕਲੱਚ।
ਜਾਂ ਫਿਰ ਆਪਣੇ ਵਾਲਾ ਵਿੱਚ ਤੂੰ ਜਾਂ ਸਾਡੇ ਵਾਲਾ ਵਿੱਚ।
ਹਾਂ, ਉਹਦੇ ਨਾਲੋਂ ਸਾਫ ਆ ਸਾਡਾ ਟਰੈਕਟਰ ਜੋ ਹੈ ਨਾ, ਆਪਣਾ ਸਾਫ ਨਹੀਂ ਦੇ ਨਾਲੋਂ
ਉਹ ਖਾਸਾ ਟਾਈਮ ਹੋ ਗਿਆ ਵਿਕਿਆ ਤਾਂ ਨਹੀਂ ਉਹ ਜਦੋਂ ਫਿਰ ਜੱਗੂ।
ਹੈਂ। ਅਸੀਂ ਵੇਚਦੇ ਨਹੀਂ,
ਥੋੜੇ ਜਿਹਾ ਨਾ ਲੋਕਾਂ ਚ ਪ੍ਰ- ਪ੍ਰਚਲਿਤ ਘੱਟ ਆ ਟਰੈਕਟਰ ਇਹ।
ਅਸੀਂ ਵੇਚਦੇ ਨਹੀਂ।
ਤਿੰਨ ਸੌ ਪਚਾਨਵੇਂ ਦੋ ਸੌ ਪਝੱਤਰ ਦੀ ਵੱਧ ਡਿਮਾਂਡ ਰਹਿੰਦੀ ਹਜੇ।
ਹਾਂ,
ਉਹ ਜਦ ਤੱਕ ਸਾਡੇ ਕੋਲ ਟਰੈਕਟਰ ਹੈਗਾ, ਸਾਡੇ ਵਾਸਤੇ ਲੱਕੀ ਟਰੈਕਟਰ ਆ ਉਹ।
ਅੱਛਾ, ਵੇਚਣਾ ਨਹੀਂ ਹੈਗਾ।
ਹਾਂ, ਉਹ ਵੇਚਣਾ ਨਹੀਂ ਹੈਗਾ। ਉਹਦੇ ਬਾਅਦ ਬਾਈ ਆ ਗਏ ਪੁਰਾਣੀ ਸ਼ੋਅ ਵਾਲੇ ਅੱਠ ਸੌ ਪਚਵੰਜਾ।
ਗਿੱਦੜ ਸਿੰਘ ਹੀ ਸਾਡਾ।
ਗਿੰਦਰ ਵੀਰੇ, ਕਿਹੜਾ ਕਿਹੜਾ ਮਾਡਲ ਹੈ ਇਹ?
ਉਹ ਇਹ ਸ਼ਾਇਦ ਅਠਾਰਾਂ ਮਾਡਲ ਆ, ਉਹ ਉੱਨੀ ਮਾਡਲ।
ਇਹ ਅਠਾਰਾਂ ਬਾਈ, ਅਠਾਰਾਂ ਮਾਡਲ ਹੈ, ਬੰਪਰ ਘੋੜਾ ਲੱਗਿਆ ਪਿਆ ਇਹਨੂੰ ਮੂਹਰੇ ਤੇ, ਠੀਕ ਹੈ ਜੀ।
ਟੂਕ ਵਿੱਚ ਕਰ
ਤੇ ਟਾਇਰ ਬਾਈ ਪੰਜਾਹ ਕੁ ਪੈਸੇ ਹੈਗੇ ਟਰੈਕਟਰ ਦੇ, ਠੀਕ ਹੈ ਜੀ, ਪੰਜਾਹ ਕੁ ਪੈਸੇ ਟਾਇਰ ਆ।
ਕਿਆ ਗਿਆ ਉਹ
ਬਾਈ ਨੇ ਪੰਜ ਸੌ ਪਝੱਤਰ ਸਟਾਰਟ ਕਰਿਆ। ਬਾਈ ਸਲਾਂਸਰ ਕਿਤੇ ਮਚੋਇਆ ਲੱਗਦਾ ਰੈਡ ਹੈ ਬਾਈ, ਸਲਾਂਸਰ ਕਿਤੇ ਹੁਣ ਟਰੈਕਟਰ ਦਾ ਫਸਿਆ ਹੋਇਆ ਲੱਗਦਾ ਨਾ,
ਇਧਰ ਬਲਾਚੌਰ ਤੋਂ ਬੂਟੇ ਵਾਟੇ ਚ ਫਸ ਗਏ, ਉਧਰੋਂ ਚੱਲਦਾ
ਬੂਟਿਆਂ ਬਾਟਿਆਂ 'ਚ ਫਸ ਜਾਂਦਾ। ਤੇ ਦੋ ਬਾਈ ਸਵਰਾਜ ਖੜੇ ਨੇ, ਇੱਕ ਅੱਠ ਸੌ ਪਚਵੰਜਾ ਦੋਨੇ। ਆਹ ਬਾਈ ਮਾਡਲ ਹੈਗਾ ਇਹ ਉੱਨੀ, ਇਹ ਅਠਾਰਾਂ ਮਾਡਲ ਆ, ਠੀਕ ਹੈ ਜੀ। ਬਾਈ ਵੀਰ ਨਾਲ ਹੀ ਜ਼ਿਆਦਾਤਰ ਟਰੈਕਟਰ ਇਹਨਾਂ ਦੇ ਸਾਰੇ ਵਿੱਚ ਕੱਟੇ ਵੇ ਹੁੰਦੇ ਨੇ ਜੀ, ਠੀਕ ਆ। ਇਹ ਟਰੈਕਟਰ ਸਿੱਧੇ ਨਹੀਂ ਦਿੰਦੇ ਹੈਗੇ, ਇਹ ਜ਼ਿਆਦਾਤਰ ਵਿੱਚੇ ਕੱਟਦੇ ਨੇ। ਇਹਦੇ ਟਾਇਰ ਪਿਛਲੇ ਜੇ ਕੇ ਦੇ ਆ, ਠੀਕ ਹੈ ਜੀ। ਜੇ ਕੋਈ ਵੀ ਸਵਰਾਜ ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਇਹਨਾਂ ਕੋਲ ਦੇਖ ਲਿਓ ਆ ਕੇ ਟਰੈਕਟਰ। ਹੋਰ ਵੀ ਇਹਨਾਂ ਕੋਲ ਪੁਰਾਣੇ ਉੱਧਰ ਖੜੇ ਆ ਸਟਾਕ 'ਚ, ਇਹਨਾਂ ਨੇ ਕੱਢੇ ਵੀ ਨਹੀਂ ਹੈ ਸਾਰੇ ਟਰੈਕਟਰ। ਤੇ ਬਾਕੀ ਇਹਨਾਂ ਦਾ ਜੋ ਰੇਟ ਦੀ ਗੱਲਬਾਤ ਆ ਬਾਈ, ਬਾਈ ਨਾਲੇ ਕਰ ਲਿਓ, ਠੀਕ ਹੈ ਜੀ। ਤੇ ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਸੱਤ ਸੌ ਪੈਂਤੀ ਵੀ ਖੜਾ ਬਾਈ, ਘੱਟ ਰੇਟ ਵਾਲਾ ਹੀ ਆ ਟਰੈਕਟਰ, ਦੇਖ ਲਿਓ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹੋਏ ਸਵਰਾਜ। ਤੇ ਪੰਜ ਸੌ ਪਝੱਤਰ ਤੇ ਕਈ ਫੋਨ ਫਾਨ ਆਉਂਦੇ ਰਹਿੰਦੇ ਬਾਈ, ਦੇਖ ਲਿਓ। ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ ਬਾਈ ਟਰੈਕਟਰ ਦੀ, ਠੀਕ ਹੈ ਜੀ। ਮਾਡਲ ਸੋਲਾਂ, ਟਾਇਰ ਪਿਛਲੇ ਚਾਲੀ ਪੰਤਾਲੀ ਪੈਸੇ ਆ, ਮੁਰਲੇ ਵੀ ਇੰਨੇ ਕੁ ਆ ਜੀ, ਠੀਕ ਆ। ਬਾਕੀ ਗੱਡੀ ਦਾ ਆਪਾਂ ਨੇ ਜਾਣਕਾਰੀ ਦੇ ਦਿੱਤੀ ਬਾਈ, ਜੇ ਕੋਈ ਕਿਸੇ ਦਾ ਮਨ ਹੋਇਆ ਗੱਡੀ ਲੈਣ ਦਾ ਤਾਂ ਬਾਈ ਇਹਨਾਂ ਕੋਲ ਆ ਕੇ ਦੇਖ ਲਿਓ, ਕੋਈ ਗੱਲ ਨਹੀਂ, ਰੇਟ ਦਾ ਵੱਧ ਘੱਟ ਕਰਾ ਦਾਂਗੇ ਆਪਾਂ ਮੌਕੇ 'ਤੇ, ਠੀਕ ਹੈ ਜੀ। ਜੋ ਵੀ ਹੋਇਆ ਰੇਟ ਬਾਈ ਨਾਲ ਹੀ ਮੰਗ ਤਾਂ ਕਰਦੇ ਆ ਸਾਢੇ ਅੱਠ ਲੱਖ ਦੀ ਜੀ, ਸਾਢੇ ਅੱਠ ਲੱਖ ਡਿਮਾਂਡ ਕਰਦੇ ਆ, ਬਾਕੀ ਰੇਟ ਕੋਈ ਫਿਕਸ ਨਹੀਂ, ਜਮਾਂ ਹੀ ਜਾਇਜ਼ ਰੇਟ 'ਤੇ ਗੱਡੀ ਦੇ ਦਾਂਗੇ ਜੀ, ਠੀਕ ਹੈ ਜੀ। ਅਤੇ ਪਹਿਲਾਂ ਆ ਕੇ ਗੱਡੀ ਪਸੰਦ ਕਰ ਲਿਓ, ਚਲਾ ਚਲੂ ਕੇ ਦੇਖ ਲਿਓ। ਅਤੇ ਗੱਡੀ ਦੇਖਣ ਨੂੰ ਤਾਂ ਬਾਈ ਬੰਪਰ ਬੁੰਪਰ ਤੇ ਮਾੜੇ ਮੋਟੇ ਹੈਗੇ ਆ ਸਕਰੈਚ ਹਲਕੇ ਫੁਲਕੇ, ਬਾਕੀ ਗੱਡੀ ਰੀਜਨਲ ਆ ਸਾਰੀ। ਅਤੇ ਸ਼ੀਸ਼ੇ ਸ਼ੂਸ਼ੇ ਵੀ ਸਾਰੇ ਨਾਲ ਦੇ ਗੱਡੀ ਦੇ, ਉੱਦਾਂ ਵੀ ਗੱਡੀ ਕੋਈ ਮੂਹਰੇ 'ਤੇ ਵੀ ਸਾਰੇ ਪੱਲੇ ਪੁੱਲੇ ਸਾਰਾ ਕੁਛ ਨਾਲ ਦਾ ਹੀ ਆ, ਠੀਕ ਹੈ ਜੀ। ਬਾਕੀ ਬਾਈ ਸਾਨੂੰ ਗੱਡੀਆਂ ਬਾਰੇ ਨੌਲੇਜ ਥੋੜ੍ਹੀ ਘੱਟ ਆ, ਬਾਕੀ ਤੁਸੀਂ ਆਪ ਆ ਕੇ ਆ ਤਸੱਲੀ ਕਰਿਓ, ਚਲਾ ਕੇ ਦੇਖ ਲਿਓ ਗੱਡੀ। ਅਤੇ ਜੇ ਕਿਸੇ ਨੇ ਨਵਾਂ ਟਰੈਕਟਰ ਲੈਣਾ ਸਵਰਾਜ ਤਾਂ ਬਾਈ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਪਰ ਏਰੀਆ ਸਿਰਫ ਰੋਪੜ ਦੀ ਹੋਵੇ, ਹੈ ਨਾ ਬਾਈ? ਰੋਪੜ ਏਰੀਆ 'ਚ ਦੇ ਸਕਦੇ ਆ ਜਿੱਥੇ ਤੁਹਾਡਾ ਏਰੀਆ ਟਰੈਕਟਰ ਨਵਾਂ
ਕੌਣ ਨਾ ਰੋਪੜ ਆਪਣਾ ਅਨੰਦਪੁਰ ਸਾਹਿਬ, ਨੂਰਪੁਰ ਬੇਦੀ, ਬਲਾਚੌਰ।
ਆਓ, ਆਨੰਦਪੁਰ ਜਿੰਨਾ ਤੁਹਾਡਾ ਏਰੀਆ ਪੈਂਦਾ, ਠੀਕ ਹੈ।
ਹਾਂ।
ਇਹਨਾਂ ਦਾ ਬਾਈ ਬਹੁਤ ਪੰਗਾ ਏਰੀਏ ਦਾ, ਏਰੀਏ ਵਿੱਚ ਟਰੈਕਟਰ ਦੇ ਸਕਦੇ ਆ, ਦੂਏ ਏਰੀਏ 'ਚ ਟਰੈਕਟਰ ਨਹੀਂ ਦੇ ਸਕਦੇ ਹੈਗੇ। ਕਈ ਬਾਈ ਹੋਰ ਹੋਰ ਏਰੀਏ ਮੈਨੂੰ ਫੋਨ ਕਰੀ ਜਾਂਦੇ ਵੀਡੀਓ ਦੇਖ ਕੇ, ਫਿਰ ਮੈਂ ਕਹਿ ਦਿੰਦਾ, ਮੈਂ ਕਿਹਾ ਬਾਈ ਦੇ ਨਹੀਂ ਸਕਦੇ ਤੁਸੀਂ, ਆਪਣੇ ਲੋਕਲ ਹੀ ਲਓ ਟਰੈਕਟਰ।
ਹੂੰ ਅੱਛਾ। ਹੂੰ ਨਹੀਂ, ਸੈਕਿੰਡ ਹੈਂਡ ਦੇ ਸਕਦੇ ਆ ਆਪਾਂ, ਬਟ ਆਰ ਦੂਜਾ ਨਹੀਂ ਦੇ ਸਕਦੇ।
ਹਾਂ, ਸੈਕਿੰਡ ਹੈਂਡ ਤਾਂ ਦੇ ਸਕਦੇ, ਨਵਾਂ ਨਹੀਂ ਦੇ ਸਕਦੇ, ਨਵਾਂ ਨਹੀਂ ਦੇ ਸਕਦੇ।
ਮੈਂ ਤਾਂ ਯਾਰ ਡੀਲਰ ਨਾਲ ਤਣ ਮਣ ਹੋ ਜਾਂਦੀ ਫਿਰ, ਅਗਲਾ ਕਹਿੰਦਾ ਤੈਂ ਮੇਰੇ ਮਾਰੇ ਤਾਂ ਹੁਣ ਮੈਂ ਤੇਰੇ ਵਾਲੇ ਕਰੂੰਗਾ।
ਹਾਂ
ਹੂੰ
ਹਾਂ, ਨਹੀਂ ਬਾਈ ਦੇ ਨਹੀਂ ਸਕਦੇ।
ਇਹ ਵੀ ਨਹੀਂ ਸਕਦੇ।
ਹਾਂ ਫਿਰ ਹਾਂ ਉਹੀ ਗੱਲ ਆ।
ਲੈਣੇ ਮਾ ਤਾਂ ਉਹੀ ਆ।
ਤੇ ਚਲੋ ਠੀਕ ਆ ਵੀਰੇ, ਧੰਨਵਾਦ ਤੁਹਾਡਾ ਗਜਿੰਦਰ ਵੀਰੇ।
ਠੀਕ ਹੈ ਜੀ, ਤੁਹਾਡਾ ਧੰਨਵਾਦ ਵੀਰੇ, ਤੁਸੀਂ ਪਹੁੰਚੇ ਸਾਡੇ ਕੋਲ।
ਜੇ ਕੋਈ ਆਇਆ ਗਾਹਕ, ਨਹੀਂ ਵੀਰੇ ਅਸੀਂ ਤਾਂ ਪਹੁੰਚ ਜਾਂਦੇ ਹਾਂ, ਅਸੀਂ ਤਾਂ ਤੁਹਾਡੇ ਅੱਧੇ ਬੋਲ 'ਤੇ ਆ ਜਾਂਦੇ ਹਾਂ, ਠੀਕ ਹੈ ਜੀ। ਬਾਕੀ ਜਦ ਕੋਈ ਨਵਾਂ ਨਵਾਂ ਵਿਕਦਾ ਬਾਈ ਦੱਸ ਦੇਗਾ, ਫਿਰ ਆਪਾਂ ਫੋਰ ਬਾਈ ਫੋਰ ਦੀ ਵੀਡੀਓ ਪਾਉਣੀ ਆਪਾਂ ਜ਼ਰੂਰ, ਠੀਕ ਨਹੀਂ?
ਹਾਂ ਹਾਂ।
ਇਹ ਬਾਈ ਜਿਹੜਾ ਆਪਣਾ ਜਿਹੜਾ ਆਪਣਾ ਸੱਤ ਸੌ ਚੁਤਾਲੀ ਐਕਸ ਟੀ ਆ, ਉਹ ਤਾਂ ਨਹੀਂ ਥ੍ਰੀ ਸਪੀਡ 'ਚ ਆਉਂਦਾ, ਐਫ ਹੀ ਆਉਂਦਾ ਹਨਾ?
ਐਫ ਹੀ ਆਉਂਦਾ, ਐਕਸ ਟੀ ਨਹੀਂ ਆਇਆ ਹਜੇ।
ਠੀਕ ਹੈ, ਐਕਸ ਟੀ ਨਹੀਂ ਆਉਂਦਾ, ਐਫ ਹੀ ਆਉਂਦਾ।
ਹੂੰ
ਠੀਕ ਹੈ, ਫੋਰ ਬਾਈ ਫੋਰ 'ਚ ਆਉਂਦਾ ਉਹ?
ਐਕਸ ਐਫ ਐਕਸ ਟੀ ਆਉਂਦਾ,
ਹਾਂ, ਐਕਸ ਟੀ ਆਉਂਦਾ ਫੋਰ ਬਾਈ ਫੋਰ 'ਚ, ਟੂ ਸਪੀਡ 'ਚ ਉਹੀ ਆਉਂਦਾ ਵਾ ਇਕੱਲਾ ਐਫ ਹੀ ਉਹ। ਠੀਕ ਆ, ਠੀਕ ਆ ਬਾਈ। ਇਹ ਗੱਲਾਂ ਇਹਦੇ ਬਾਰੇ ਕਈ ਬਾਈ ਦੇ ਫੋਨ ਆਉਂਦੇ ਹੁੰਦੇ ਵੀ ਐਕਸ ਟੀ ਬਾਈ ਅਸੀਂ ਲੈਣਾ ਥ੍ਰੀ ਸਪੀਡ 'ਚ, ਪਰ ਬਾਈ ਕਹਿੰਦਾ ਵੀ ਆਉਂਦਾ ਨਹੀਂ ਹੈਗਾ, ਐਫ ਯੂ ਆਉਂਦਾ ਕੰਪਨੀ ਵੱਲ ਤੇ।
ਐਫ ਹੀ ਆਉਂਦਾ ਹਜੇ ਤੱਕ। ਬਾਕੀ ਹੋ ਸਕਦਾ ਵੀ ਕੱਲ੍ਹ ਨੂੰ ਕੰਪਨੀ ਲਾਂਚ ਕਰ ਸਕਦੀ ਹੈ, ਕਿਉਂਕਿ ਆ ਵੀ ਡਿਮਾਂਡ ਸੀਗੀ ਵੀ ਥ੍ਰੀ ਸਪੀਡ ਫੋਰ ਬਾਈ ਫੋਰ ਦੇ ਵਿੱਚ ਆਵੇ।
ਹਾਂ, ਕਰ ਸਕਦੀ ਆ। ਠੀਕ ਹੈ ਜੀ ਗੱਲ।
ਪਹਿਲਾਂ ਨਹੀਂ ਸੀ ਆਇਆ, ਪਹਿਲਾਂ ਕੱਲਾ ਟੂ ਸਪੀਡ ਆਇਆ ਸੀ ਫੋਰ ਬਾਈ ਫੋਰ 'ਚ।
ਹਾਂ ਹਾਂ ਟੂ ਸਪੀਡ 'ਚ ਹਾਂ। ਠੀਕ ਆ, ਪਰ ਆਹ ਹੁਣ ਕੰਪਨੀ ਨੇ ਵਧੀਆ ਕਰਤਾ ਬਾਈ, ਠੀਕ ਨੀ?
ਹਾਂ ਤੇ
ਕਿਉਂਕਿ ਜ਼ਿਆਦਾਤਰ ਬੰਦਾ ਅੱਜ ਕੱਲ੍ਹ ਥ੍ਰੀ ਸਪੀਡ ਲੈਣਾ ਪਸੰਦ ਕਰ ਰਿਹਾ ਟਰੈਕਟਰ, ਠੀਕ ਨੀ? ਤੇ ਚਲੋ ਠੀਕ ਆ ਬਾਈ, ਬਲੌਗ ਦੇ ਵਿੱਚ ਇੰਨਾ ਹੀ ਜੀ।
ਠੀਕ ਹੈ ਬਾਈ,
ਜੇ ਕਿਸੇ ਵੀਰ ਨੇ ਹੋਰ ਵੀ ਕੋਈ ਵੀ ਟਰੈਕਟਰ, ਰੇੜਾ, ਟਰਾਲੀ ਕੁਝ ਵੀ ਖਰੀਦਣਾ ਵੇਚਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ।
ਚੱਲੀਏ ਬਾਈ।
ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ 'ਤੇ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰਿਆਂ ਦਾ ਧੰਨਵਾਦ ਜੀ।